ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼।
ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਫਰੀਦ ਨੂੰ ਤਾਂ ਸੰਬੋਧਨਾ ਜਿਵੇਂ ਕਬੀਰ ਨੂੰ ਸੰਬੋਧਨਾ, ਇੱਥੇ ਐਵੇਂ ਫਰੀਦ ਨੂੰ ਸੰਬੋਧਨਾ। ਫਰੀਦ ਨੇ ਆਪਣੇ ਆਪ ਨੂੰ ਵੈਸੇ ਫਰੀਦ ਨਹੀਂ ਮੰਨਿਆ, ਇਹ ਇਹਨੇ ਲਿਖਿਆ ਨਹੀਂ। ਕਬੀਰ ਨੇ ਤਾਂ ਕਹਿ ਦਿੱਤਾ ਤੂੰ ਕਬੀਰਾ ਤੂੰ ਹੀ, ਤੇਰਾ ਨਾਮ ਕਬੀਰ। ਫਰੀਦ ਦਾ ਵੀ ਇਹੋ ਜਿਹਾ ਹੀ ਅਰਥ ਹੈ ਜਿਵੇਂ ਕਬੀਰ ਦਾ, ਕੋ ਆਪਣੀ ਭਾਸ਼ਾ ਦਾ ਲਫ਼ਜ਼ ਨਹੀਂ ਹੈਗਾ ਇਹ, ਆਪਣੀ ਮੱਤ ਚੋਂ ਵੀ ਨਹੀਂ ਆਇਆ ਹੋਇਆ ਲਫ਼ਜ਼ ਹੈ, ਇਸਲਾਮ ਚੋਂ ਆਇਆ ਹੋਇਆ ਲਫ਼ਜ਼ ਹੈ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ।
ਕਾਲਾ ਮੈਂਡਾ ਵੇਸ,
ਮੇਰੇ ਜਿਹੜੇ ਕੱਪੜੇ ਨੇ ਬਾਹਰਲੇ ਸਰੀਰ ਦੇ ਕੱਪੜੇ ਨਹੀਂ ਕਾਲੇ ਦੀ ਗੱਲ, ਜਿਹੜਾ ਮੈਂ ਜਿੰਨਾ ਵੀ ਗਿਆਨ ਲਿਆ ਸਾਰੇ ਕਾਲਾ ਹੀ ਹੈ, ਮਾਇਆ ਦਾ ਗਿਆਨ। ਅਗਿਆਨ ਜਿੰਨੇ ਵੀ ਗਿਆਨ ਦੇ ਮੇਰੇ ਕੋਲ ਭਰਮ ਦੇ ਪਰਦੇ ਲਾਹੁਣੇ ਸੀ ਲਹੇ ਨਹੀਂ। ਜਿੰਨੇ ਭਰਮ ਦੇ ਪਰਦੇ ਸੀ ਜਿਹੜੇ ਗਿਆਨ ਨਾਲ ਗਿਆਨ ਤਾਂ ਲੈ ਲਿਆ, ਧਰਮ ਤਾਂ ਧਾਰਨ ਕਰ ਲਿਆ, ਲੇਕਿਨ ਕੱਪੜੇ ਕਾਲੇ ਹੀ ਰਹਿ ਗਏ, ਚਿੱਟੇ ਨਹੀਂ ਹੋਏ। ਭਰਮ ਦੂਰ ਨਹੀਂ ਹੋਇਆ ਮੇਰਾ, ਭਰਮ ਨਹੀਂ ਦੂਰ ਹੋਇਆ ਤਾਂ ਕੱਪੜੇ ਕਾਲੇ ਰਹਿ ਗਏ। ਧਰਮ ਵੀ ਧਾਰਨ ਕਰ ਲਿਆ, ਕੱਪੜੇ ਵੀ ਕਾਲੇ ਹੀ ਨੇ। ਸਗੋਂ ਕਾਲੇ ਕੱਪੜੇ ਬਾਹਰ ਬਣਾ ਲਏ ਵੀ ਧਰਮ ਕੋਈ ਅਸਰ ਨਹੀਂ ਕਰਦਾ। ਇਹਦਾ ਮਤਲਬ ਹੈ ਜਿਹਨੇ ਕਾਲੇ ਕੱਪੜੇ ਪਾਏ ਨੇ ਉਹਦੇ ਤੇ ਧਰਮ ਨੇ ਕੋਈ ਅਸਰ ਨਹੀਂ ਕੀਤਾ। ਨਾ ਉਹ ਧਰਮ ਜਿਹੜਾ ਉਹ ਮੰਨਦੇ ਨੇ, ਜਿਹੜੀ ਵਿਚਾਰਧਾਰਾ ਉਹ ਲਈ ਫਿਰਦੇ ਨੇ, ਇਹਦਾ ਮਤਲਬ ਹੈ ਉਹਦੇ ਤੇ ਕੋਈ ਅਸਰ ਨਹੀਂ, ਭਰਮ ਦਾ ਨਾਸ ਕਰਨ ਜੋਗਾ ਹੀ ਨਹੀਂ ਉਹ। ਉਸ ਗਿਆਨ ਤੋਂ ਭਰਮ ਦਾ ਨਾਸ ਹੋਣਾ ਹੀ ਨਹੀਂ। ਉਹਨਾਂ ਨੇ ਕੱਪੜੇ ਹੀ ਕਾਲੇ ਰੱਖ ਲਏ ਵੀ ਇਹ ਅਗਿਆਨਤਾ ਜਾਏ ਨਹੀਂ ਸਕਦੀ, ਮੰਨ ਲਿਆ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ,
ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼।
ਗੁਨਾਹਾਂ ਦਾ ਭਰਿਆ ਮੈਂ ਫਿਰਦਾ। ਗੁਨਾਹ ਇਹਦਾ ਮਤਲਬ ਹੈ ਅੰਦਰੋਂ ਖਤਮ ਨਹੀਂ ਹੋਏ। ਜੇ ਔਗਣ ਖਤਮ ਨਹੀਂ ਹੋਏ ਤਾਂ ਧਰਮ ਜਿਹੜਾ ਹੈਗਾ ਗੁਣਾਂ ਦਾ ਭਰਿਆ ਹੋਇਆ ਧਰਮ ਨਹੀਂ ਸੀ, ਉਹ ਚ ਗੁਣ ਗਾਇਨ ਨਹੀਂ ਸੀ, ਕੁਝ ਹੋਰ ਸੀ। Gurbani ਚ ਗੁਣ ਗਾਇਨ, ਜਦ ਗੁਣ ਗਾਇਨ ਕਰਦੇ ਹਾਂ ਤਾਂ ਮੈਲ ਉਤਰਦੀ ਹੈ ਤੇ ਗੁਣ ਔਗਣ ਚਲੇ ਜਾਂਦੇ ਨੇ, ਗੁਣ ਆ ਜਾਂਦੇ ਨੇ। ਗੁਣ ਗਾਇਨ ਨਾਲ ਹੀ ਗੁਣ ਪ੍ਰਵੇਸ਼ ਕਰਦੇ ਨੇ, ਗੁਣ ਗਾਇਨ ਨਾਲ ਹੀ ਗੁਣਵੰਤਾ ਬਣਦਾ।
ਗੁਣਵੰਤਿਆਂ ਗੁਣ ਦੇ, ਜੇ ਗੁਣਵੰਤਾ ਵੀ ਹੁੰਦਾ ਤਾਂ ਹੋਰ ਗੁਣ ਪ੍ਰਾਪਤ ਹੋਈ ਜਾਂਦੇ ਨੇ Gurbani ਨਾਲ। ਜਿੰਨੀ ਕੁ ਮੈਲ ਉਤਰਦੀ ਹੈ ਰੋਜ਼ ਹੋਰ ਉਤਰੀ ਜਾਂਦੀ ਹੈ। ਗੁਣੀ ਭਰਿਆ ਮੈਂ ਫਿਰਾਂ, ਗੁਨਾਹ ਤਾਂ ਉਹੇ ਜਿਹੀ ਨੇ ਮੇਰੇ 'ਚ। ਲੋਕ ਕਹਿਣ ਦਰਵੇਸ਼, ਕਾਲੇ ਕੱਪੜਿਆਂ ਨੂੰ ਦੇਖ ਕੇ, ਧਰਮ ਧਾਰਨ ਕਰੇ ਨੂੰ ਦੇਖ ਕੇ ਮੈਨੂੰ ਸਿਰਫ ਮੇਰੇ ਭੇਖ ਤੋਂ ਲੋਕ ਦਰਵੇਸ਼ ਕਹੀ ਜਾਂਦੇ ਨੇ। ਦਰਵੇਸ਼ ਮੈਂ ਨਹੀਂ ਹੈਗਾ, ਕਿਉਂਕਿ ਦਰਵੇਸ਼ ਆਤਮਾ ਨੇ ਹੁਣ। ਦਰਵੇਸ਼ ਉਹਨੂੰ ਕਹਿੰਦੇ ਨੇ ਜਿਹੜਾ ਸੱਚਖੰਡ ਚ ਜਿਹਨੂੰ ਮੁਕਤੀ ਪ੍ਰਾਪਤ ਹੋ ਜਾਵੇ। ਚਲੋ ਜੋ ਮੁਕਤੀ ਪ੍ਰਾਪਤ ਕਰ ਲੇ ਦਰਵੇਸ਼ ਹੈ, ਜੋ ਮਾਇਆ ਤੋਂ ਭਵ ਸਾਗਰ ਨੂੰ ਪਾਰ ਕਰ ਜਾਏ ਉਹ ਦਰਵੇਸ਼ ਹੈ। ਜੋ ਦਸਮ ਦਵਾਰ ਚ ਪ੍ਰਵੇਸ਼ ਕਰ ਜਾਵੇ, ਤ੍ਰਿਕੁਟੀ ਛੁੱਟ ਕੇ ਜਿਹਦਾ ਦਸਮ ਦਵਾਰ ਖੁੱਲ ਕੇ ਦਸਮ ਦਵਾਰ ਚ ਪ੍ਰਵੇਸ਼ ਕਰ ਜਾਵੇ ਉਹ ਦਰਵੇਸ਼ ਹੈ। ਉਹ ਵੇਸ, ਉਹ ਭੇਸ ਜਿਹੜਾ ਦੁਆਰੇ ਦੇ ਵਿੱਚ ਦਸਮ ਦਵਾਰ ਚ ਪ੍ਰਵੇਸ਼ ਕਰ ਸਕਦਾ ਉਹਦਾ ਨਾਮ ਦਰਵੇਸ਼ ਹੈ। ਦਰ ਦੇ ਅੰਦਰ ਪ੍ਰਵੇਸ਼ ਕਰਨ ਵਾਲਾ, ਜਿਹਦਾ ਦਰ ਦੇ ਅੰਦਰ ਜਿਹੜਾ ਵੇਸ ਹੈ, ਇਹ ਦਰ ਦੇ ਬਾਹਰ ਸੌਂਦਾ ਡਿੱਗਦਾ ਰੋਜ਼, ਜਾਂ ਤ੍ਰਿਕੁਟੀ ਛੱਡਦਾ ਸੌਂਦਾ, ਦਰਵਾਜ਼ੇ ਦੇ ਬਾਹਰਲੇ ਪਾਸੇ ਡਿੱਗਦਾ, ਜਿੱਥੇ ਡਿੱਗਦਾ ਉੱਥੇ ਹੀ ਪੌੜੀ ਹੈ। ਜਾਂ ਜਾਗਦਾ ਤਾਂ ਪੌੜੀ ਚੜ੍ਹ ਕੇ ਫਿਰ ਉੱਥੇ ਕੋਠੇ ਤੇ ਚਲਿਆ ਜਾਂਦਾ, ਛੱਤ ਤੇ ਹੀ ਚਲਿਆ ਜਾਂਦਾ, ਦਿਮਾਗ 'ਚ ਚਲਿਆ ਜਾਂਦਾ, ਦਰ ਦੇ ਵਿੱਚ ਨੂੰ ਨਹੀਂ, ਕਿਉਂਕਿ ਜਿੱਥੋਂ ਆਇਆ ਉੱਥੇ ਚਲਿਆ ਜਾਂਦਾ। ਲੋਕ ਕਹਿਣ ਦਰਵੇਸ਼, ਲੋਕ ਗਲਤੀ ਨਾਲ ਮੈਨੂੰ ਦਰਵੇਸ਼ ਕਹਿੰਦੇ ਨੇ, ਲੋਕਾਂ ਨੂੰ ਸਮਝ ਨਹੀਂ, ਇਸ ਕਰਕੇ ਲੋਕ ਗਲਤੀ ਨਾਲ ਸੰਤ। ਦੇਖੋ ਕਬੀਰ ਫਰੀਦ ਨੇ ਕਹਿਤਾ ਲੋਕ ਕਹਿਣ ਦਰਵੇਸ਼, ਸੰਤ ਨੇ ਅਜੇ ਤੱਕ ਕਿਸੇ ਨੇ ਨਹੀਂ ਕਿਹਾ ਵੀ ਗਲਤੀ ਨਾਲ ਲੋਕ ਮੈਨੂੰ ਸੰਤ ਕਹਿੰਦੇ ਨੇ, ਕਿਸੇ ਸੰਤ ਨੇ ਨਹੀਂ ਕਿਹਾ।
ਸੰਤ ਕਹਿੰਦੇ ਨੇ
ਜੇ ਤਾਂ ਹੁੰਦਾ ਕੋਈ ਸੱਚਾ ਸੰਤ, ਵਾਕਈ ਸੰਤ, ਉਹ ਤਾਂ ਦਿੰਦਾ ਕਹਿ, ਜਿਵੇਂ ਕਬੀਰ ਨੇ ਕਹਿਤਾ, ਓਏ ਹਰ ਕਾ ਸੰਤ ਨਾ ਆਖੀਏ ਬਾਨਾਰਸ ਕੇ ਠੱਗ।
ਹਰ ਕਾ ਸੰਤ।
ਉਹ ਠੱਗ ਕਿਵੇਂ ਕਹਿ ਦੇਵੇ ਵੀ ਠੱਗ ਇਹੋ ਜਿਹੇ ਹੁੰਦੇ ਨੇ? ਉਹ ਤਾਂ ਆਪੇ ਜ਼ਾਹਰ ਹੋ ਜੀ ਠੱਗ। ਠੱਗ ਇਹ ਗੱਲ ਨਹੀਂ ਕਹਿ ਸਕਦਾ ਵੀ ਵੀ ਜਿਹੜਾ ਸੰਤ ਹੈ ਇਹੋ ਜਿਹਾ ਸੰਤ ਹੁੰਦਾ, ਇਹੋ ਜਿਹਾ ਠੱਗ ਹੁੰਦਾ, ਉਹਦਾ ਫਿਰ ਆਪੇ ਠੱਗ। ਉਹ ਇਹ ਗੱਲ ਕਾਹਤੇ ਕਹੇ? ਉਹ ਤਾਂ ਠੱਗਾਂ ਨੂੰ ਸੰਤ ਕਹੂਗਾ ਵੀ ਇਹ ਸੰਤ ਹੁੰਦੇ ਨੇ। ਭੇਖ ਵਾਲੇ ਨੂੰ ਸੰਤ ਮੰਨਦੇ ਨੇ ਇਹ, ਭੇਖ ਵਾਲੇ ਦੀ ਨਿੰਦਿਆ ਸੰਤ ਕੀ ਨਿੰਦਿਆ ਸਮਝਦੇ ਨੇ ਇਹ। ਹਾਂਜੀ,
ਫਰੀਦਾ
ਦੇਖੋ ਇੱਥੇ ਵੇਸ ਲਫ਼ਜ਼ ਵਰਤਿਆ, ਉੱਥੇ ਭੇਖ ਹੈ। ਲੋਕ ਕਹਿਣ ਦਰ ਭੇਖ ਨਹੀਂ ਲਫ਼ਜ਼, ਵੇਸ ਔਰ ਭੇਖ ਦਾ ਫਰਕ ਹੈ।
ਵੇਸ
ਵੇਸ ਹੁੰਦਾ ਆਤਮਾ ਦਾ, ਭੇਖ ਹੁੰਦਾ ਬਾਹਰਲੇ ਕੱਪੜਿਆਂ ਦਾ।
ਵੇਸ ਆਤਮਾ ਦਾ।
ਵੇਸ ਤਾਂ ਆਤਮਾ ਦਾ, ਵੇਸ ਆਤਮਾ 'ਚ ਬਦਲਾਅ ਦਾ ਨਾਮ ਹੈ।
ਆਤਮਾ ਆਤਮਾ ਜਦ ਇੱਕ ਹੋਣੀ ਹੈ ਨਾ, ਮਨ ਨੇ ਸਰੀਰ ਚੋਂ ਜਦ ਨਿਕਲ ਕੇ ਆਪਣੇ ਮੂਲ 'ਚ ਸਮਾਉਣਾ, ਉਹ ਵੇਸ ਹੈ। ਇੱਕ ਹੋਏ ਤਾਂ ਉਗਵੇ। ਜਿਹੜਾ ਇੱਕ ਹੋਣਾ ਹੈ ਨਾ, ਇੱਕ ਇੱਕ ਦਾ ਜਿਹੜਾ ਵੇਸ ਹੈ, ਉਹ ਵੇਸ ਦੀ ਗੱਲ ਕਰ ਰਿਹਾ ਫਰੀਦ, ਜਿਹੜਾ ਏਕਾ ਲਿਖਿਆ ਹੋਇਆ Gurbani ਦੇ ਮੂਹਰੇ, ਉਹ ਵੇਸ ਹੈ ਇੱਕ। ਉਹ ਇੱਕ ਆਪਣੇ ਅੰਦਰ ਪ੍ਰਵੇਸ਼ ਕਰਦਾ, ਉੱਗੇ ਨਾ ਉੱਗੇ, ਉੱਗੇ ਜਦ ਮਰਜੀ। ਜਦੋਂ ਬੀਜਿਆ ਗਿਆ ਇੱਕ ਹੋ ਕੇ, ਬੀਜਿਆ ਸੱਚਖੰਡ 'ਚ ਜਾਂਦਾ। ਬੀਜ ਤਾਂ ਸੱਚਖੰਡ ਜਾਊ, ਬਾਹਰ ਕਿਵੇਂ ਬੀਜ ਜਾਊਗਾ? ਬੀਜਿਆ ਤਾਂ ਅੰਦਰ ਹੈ ਨਾ, ਜਾਂ ਉੱਗੂ ਉੱਗੂ ਉੱਗਣ ਦੀ ਗੱਲ ਤਾਂ ਕੋਈ ਨਹੀਂ। ਬੀਜਿਆ ਕੋਠੀ 'ਚ ਨਹੀਂ ਜਾਂਦਾ ਦਾਣਾ, ਖੇਤ 'ਚ ਬੀਜਿਆ ਜਾਂਦਾ। ਰੱਖਿਆ ਕੋਠੀ 'ਚ ਜਾਂਦਾ ਤੇ ਬੀਜਿਆ ਖੇਤ ਵਿੱਚ ਜਾਂਦਾ। ਘਰੋਂ ਤਾਂ ਫਿਰ ਬਾਹਰ ਬੀਜਿਆ ਜਾਊਗਾ, ਘਰ ਥੋੜੀ ਬੀਜਿਆ ਜਾਊਗਾ। ਰਸੋਈ ਦਾਣੇ ਥੋੜੀ ਬੀਜ ਹੋਣੇ ਨੇ। ਦਾਲ ਰਸੋਈ ਤਾਂ ਉਹ ਖਾਣ ਨੂੰ ਰਿੰਨੀ ਦੀ ਹੁੰਦੀ ਹੈ, ਰਸੋਈ ਦਾ ਖਤਮ ਹੁੰਦਾ ਦਾਣਾ। ਬੀਜਿਆ ਖੇਤ ਵਿੱਚ ਜਾਂਦਾ, ਜਿੱਥੋਂ ਉਹਨੂੰ ਜਿੱਥੇ ਉਹਨੂੰ ਹੋਰ ਫਲ ਲੱਗਣਾ, ਉਹ ਖੇਤ ਹੈ ਬਾਹਰ। ਖੇਤ ਹੀ ਕਰੋ ਨਿਬੇੜਾ, ਤਾਂ ਕਹਿੰਦਾ ਕਬੀਰ। ਕੁਲ ਖੇਤ ਹਿਰਦੇ ਨੂੰ ਤਾਂ ਹੀ ਕਿਹਾ, ਕੁਲ ਖੇਤ, ਖੇਤ ਹਿਰਦੇ ਦਾ ਨਾਮ ਹੀ ਹੈ, ਹਾਂ ਹਾਂਜੀ।
ਤਲ ਧਰਤੀ।
ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼।
ਲੋਕ ਦਰਵੇਸ਼ ਕਹਿੰਦੇ ਨੇ, ਮੈਨੂੰ ਪਤਾ ਮੇਰੇ ਚੌਗਣ ਨੇ, ਗੁਨਾਹ ਨੇ, ਗੁਣ ਹੀ ਗੁਣ ਗੁਣ ਨਹੀਂ ਹੈਗੇ, ਗੁਣ ਹੀ ਨੰਨੇ ਨਾਲ ਹੈ, ਗੁਨਾਹਾਂ ਨਾਲ ਭਰਿਆ ਹੋਇਆ, ਔਗਣਾਂ ਨਾਲ ਭਰਿਆ ਹੋਇਆ। ਹਾਂਜੀ।